ਭਗਵੰਤ ਮਾਨ ਆ ਜਿਹੜਾ, ਉਹ ਨਾ ਮਤਲਬ ਕਿਸੇ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦਾ।
ਹੂੰ
ਇਹ ਸਾਰਿਆਂ ਨੂੰ ਵੱਡੀ ਡਰਾਬੈਕ ਹੈ ਇਸ ਪਾਰਟੀ।
ਹੂੰ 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 ਹੂੰ
ਮਤਲਬ ਕਹਿਣ ਤੋਂ ਭਾਵ ਵੀ ਹੁਣੇ ਇੱਕ ਕਾਲਰ ਨੇ ਕਿਹਾ ਤੇ ਮੇਰਾ ਮੱਥਾ ਠਣਕਿਆ ਵੀ ਜਿਹੜਾ ਉਹ ਆਪਣਾ ਕੁੰਵਰ ਵਿਜੇ ਪ੍ਰਤਾਪ ਆ, ਦੇਖ ਲਓ ਕਿੱਡਾ ਉਹ ਵਧੀਆ ਬੰਦਾ ਹੈ, ਠੀਕ ਹੈ।
ਹੂੰ
ਉਹੋ ਜਿਹੇ ਬੰਦੇ ਨੂੰ ਮੂਹਰੇ ਲਿਆ ਕੇ ਉਹ ਉਸ ਬੰਦੇ ਦੇ ਨਾਂ ਤੇ ਹੀ ਕਿੰਨੀਆਂ ਵੋਟਾਂ ਪੈ ਜਾਣੀਆਂ ਸੀ ਅੰਮ੍ਰਿਤਸਰ 'ਚ, ਉਹਨੂੰ ਖੂੰਜੇ ਲਾ ਕੇ ਬਿਠਾਇਆ, ਉਹਨੂੰ ਬਿਲਕੁਲ ਨਾ ਉਹ ਆਉਂਦਾ ਨਾ ਉਹਨੂੰ ਲਿਆਉਂਦੇ ਆ।
ਹੂੰ
ਦੇਖੋ ਉਹਨਾਂ ਨੇ ਕਿਵੇਂ ਚੰਗੇ ਚੰਗੇ ਬੰਦੇ ਜੋ ਵੀ ਮਤਲਬ ਪਾਰਟੀ ਦੇ ਵਧੀਆ ਚਿਹਰੇ ਆ, ਅਮਨ ਅਰੋੜੇ ਨੂੰ ਦੇਖੋ ਕਿਵੇਂ ਸਾਈਡ ਲਾ ਕੇ ਰੱਖਿਆ, ਉਹ ਉਹਨੂੰ ਵੀ ਨਹੀਂ ਬੋਲਣ ਦਿੰਦਾ। ਮਤਲਬ ਕਹਿਣ ਤੋਂ ਸਿਰਫ ਇੰਨਾ ਹੀ ਆ ਵੀ ਇਹ ਵਨ ਮੈਨ ਸ਼ੋਅ ਹੈ, ਇਹਦੀ ਜਿਹੜੀ ਆਰਮੀ ਹੈ ਇਹ ਸੋਚਦਾ ਵੀ ਮੈਂ ਇਕੱਲਾ ਹੀ ਸਾਰਾ ਕੁਝ ਚਲਾਉਣਾ ਹੈ ਤੇ ਉਹ ਉਹਦੇ ਨਾਲ ਇਹ ਮਾਰ ਖਾ ਰਿਹਾ। ਹੁਣ ਦੇਖੋ, ਹੁਣ ਵੋਟਾਂ 'ਚ ਹਾਰ ਹੋਈ ਆ, ਇਹ ਇੱਕ ਵਾਰੀ ਮੰਨਣਾ ਚਾਹੀਦਾ ਵੀ ਅਸੀਂ ਪੜਤਾਲ ਕਰਾਂਗੇ, ਦੇਖਾਂਗੇ ਕਿੱਥੇ ਖਾਮੀਆਂ ਨੇ, ਪੂਰੀ ਕਰਾਂਗੇ।
ਹੂੰ
ਹੁਣ ਇਹਨੇ ਪਹਿਲਾ ਬਿਆਨ ਕੀ ਦਿੱਤਾ ਵੀ ਦੇਖੋ ਪਿਛਲੀ ਵਾਰੀ ਇੱਕ ਸੀਟ ਸੀ, ਐਤਕੀ 3 ਸੀਟਾਂ ਆਈਆਂ। ਇਹ ਕੋਈ ਗੱਲ ਆ ਸੰਧੂ ਸਾਹਿਬ? ਦੇਖੋ ਜਾਣੀ
ਸੋ ਰਵੀ ਗਰੇਵਾਲ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਲੀਡਰਸ਼ਿਪ ਬਦਲੀ ਜਾਵੇ, ਭਗਵੰਤ ਮਾਨ ਦੀ ਥਾਂ ਤੇ ਦੂਜਾ ਮੁੱਖ ਮੰਤਰੀ ਲਾਇਆ ਜਾਵੇ ਕੋਈ?
ਨਹੀਂ, ਮੈਨੂੰ ਏਦਾਂ ਲੱਗਦਾ ਆ, ਪਤਾ ਨਹੀਂ ਕਿਉਂ ਮੱਥਾ ਠਣਕਦਾ ਆ ਬਈ ਮਤਲਬ ਉਹ ਇਹ ਬੰਦਾ ਜਿਹੜਾ ਇਹ ਕਿਸੇ ਨੂੰ ਪਚਾਉਂਦਾ ਨਹੀਂ, ਬਰਾਬਰ ਕਿਸੇ ਨੂੰ ਖੜਾ ਦੇਖ ਕੇ ਰਾਜੀ ਨਹੀਂ।
ਪਰ ਉਹਦੇ ਨਾਲ ਇੱਕ ਦਿੱਕਤ, ਰਵੀ ਗਰੇਵਾਲ ਜੀ, ਇੱਕ ਦਿੱਕਤ ਵੀ ਹੋ ਸਕਦੀ ਹੈ, ਕਿਉਂਕਿ ਜਿਹੜਾ ਇੱਕ ਵਾਰੀ ਅਹੁਦੇ ਤੇ ਬੈਠ ਜਾਂਦਾ ਵਾ, ਉਹ ਛੇਤੀ ਛੇਤੀ ਐਕਸੈਪਟ ਨਹੀਂ ਕਰਦਾ ਅਹੁਦੇ ਤੋਂ ਉਤਰਨਾ। ਸੋ ਕਿਤੇ ਇਹ ਨਾ ਹੋਵੇ ਕਿ ਪਾਰਟੀ ਦੇ ਵਿੱਚ ਗੜਬੜੀ ਹੋ ਜੇ ਔਰ ਕੁਝ ਐਮਐਲਏ ਪਾਸੇ ਹੋ ਜਾਣ, ਸੋ ਪਾਰਟੀ ਦੇ ਵਿੱਚ ਘੜਮੱਸ ਜਿਹਾ ਨਾ ਮਚ ਜਾਵੇ ਕਿਤੇ।
ਨਹੀਂ, ਉਹ ਇੰਨਾ ਹੁਣ ਲਾਲੇ 'ਚ ਵੀ ਹਿੰਮਤ ਨਹੀਂ, ਉਹ ਆਪ ਜੇਲ੍ਹ 'ਚ ਬੈਠਾ, ਇੰਨਾ ਇਹਨੂੰ ਕਿਸੇ ਨੇ ਥੱਲੇ ਕਾਹਨੂੰ ਲਾਉਣਾ ਜੀ। ਇਹ ਤਾਂ ਪੂਰਾ ਵਨ ਮੈਨ ਸ਼ੋਅ ਆ, ਆਰਮੀ ਪੂਰੀ। ਮਤਲਬ ਦੁੱਖ ਇਸ ਗੱਲ ਦਾ ਹੈ ਵੀ ਕਿਸੇ ਨੂੰ ਬਰਾਬਰ ਆ ਕੇ ਉਹ ਮਤਲਬ ਆਉਣ ਨਹੀਂ ਦੇਣਾ ਚਾਹੁੰਦਾ, ਜਿੱਥੇ ਤੱਕ ਮੈਂ ਆਪਦੇ ਤਰੀਕੇ ਨਾਲ ਆਪਦੇ ਫੀਲ ਲੈਣਾ।
ਸੋ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਭਗਵੰਤ ਮਾਨ ਹੀ ਚੱਲੇ, ਪਰ ਨਾਲ ਲੈ ਕੇ ਚੱਲੇ ਬਾਕੀਆਂ ਨੂੰ।
ਇਹ ਉਹਦੇ 'ਚ ਹੈ ਹੀ ਏਦਾਂ ਹੀ, ਜੇ ਉਹ ਲੈ ਕੇ ਚੱਲੂਗਾ ਉਹ ਬੰਦਾ ਤਾਂ ਉਹਨੇ ਕੰਮ ਤਾਂ ਦੇਖੋ ਵਧੀਆ ਕੀਤੇ ਆ, ਪਰ ਆਪਣੇ ਲੋਕ ਨਹੀਂ ਗਿਣਦੇ। ਹੁਣ ਬਿਜਲੀ ਮਾਫੀ ਆ, ਜੋ ਵੀ ਕੁਛ ਹੋਇਆ, ਵਧੀਆ ਨੌਕਰੀਆਂ ਦਿੱਤੀਆਂ, ਕਿ ਕਿਸ ਕਿਸ ਪਾਰਟੀ ਨੇ ਕੀਤੀਆਂ, ਕਿਸ ਪਾਰਟੀ ਨੇ ਪਹਿਲੇ 2 ਸਾਲਾਂ 'ਚ ਇੰਨਾ ਕੰਮ ਕੀਤਾ?
ਹੂੰ ਹੂੰ ਹੂੰ
ਨਹੀਂ ਕੋਈ ਕਰਦਾ। ਸੰਧੂ ਸਾਹਿਬ ਬਹੁਤ ਵੇਖੇ ਆ, ਬਹੁਤ ਬਹੁਤ ਪਾਰਟੀਆਂ ਵੇਖੀਆਂ, ਜਿੰਨੀ ਕੁ ਉਮਰ ਹੋ ਗਈ ਆ, ਇਹਨੇ ਕੰਮ ਤਾਂ ਕਰਨ ਦੀ ਕੋਸ਼ਿਸ਼ ਕੀਤੀ ਬਹੁਤ, ਪਰ ਉਹ ਨਾ ਮਤਲਬ ਦੇਖੋ ਪ੍ਰਚਾਰ ਵੀ ਇਹਨਾਂ ਦਾ ਕਿੱਥੇ ਸੀ, ਉਹ ਭਗਵੰਤ ਮਾਨ ਤੇ ਕੇਂਦਰਿਤ ਸੀ, ਮਾਨ ਸਾਹਿਬ ਆ ਗਏ, ਮਾਨ ਸਾਹਿਬ ਆ ਗਏ। ਉਹ ਹੁਣ ਸਾਰੀ ਜਗ੍ਹਾ ਤੇ ਇੱਕ ਮਾਨ ਹਰ ਜਗ੍ਹਾ ਤੇ ਨਹੀਂ ਬੈਠ ਸਕਦਾ, ਪਾਵਰ ਸੈਂਟਰ ਨਹੀਂ ਹੋਣਾ ਚਾਹੀਦਾ।
Sure, thank you, thank you Ravi Grewal ji, thank you.
ਤੇ ਹੁਣ ਹਾਂ, thank you, thank you.